ਦੇਖੋ ਜੀ, ਆ ਸਾਰੇ ਆ ਕੇ ਬਹਿ ਗਏ।
ਬੋਲੇ ਸਕੂਲ ਤੋਂ ਛੁੱਟੀ ਲੈਣੀ ਹੋਵੇ ਮਰ ਜਾਂਦਾ।
ਤੇ ਆ ਦੇਖੋ, ਆ ਵੀ ਸੋਨੂੰ ਮਨ।
ਇਹ ਕਿਵੇਂ ਜਾ ਰਹੀ? ਵਲੌਗ ਬਣਦਾ ਉਧਰ। ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਵਧੀਆ।
ਓਏ ਬੋਲੋ ਯਾਰ ਕੁਛ, ਮੈਨੂੰ ਲੱਗਾ ਕੀ ਹੋ ਗਿਆ।
ਮੈਂ ਵੀ ਠੀਕ, ਮੇਰੇ ਅੱਖਾਂ ਪਈਆਂ ਹੋਈਆਂ, ਦੇਖ ਰਹੀ ਹਾਂ ਕੈਮਰੇ 'ਚ।
ਹੂੰ ਤੇ ਆਹ ਦੇਖੋ ਜੀ, ਆ ਬੁਟੀਕ ਵਾਲੀ ਆਂਟੀ
ਹੈਂ, ਠੀਕ ਹੋਈ।
ਤੇ ਬੁਟੀਕ ਵਾਲੀ ਆਂਟੀ ਦਾ ਮੁੰਡਾ ਤੇ ਜਿਹੜੀ ਭੂਤ ਜ- ਇੱਕ ਹੋਰ ਵੀ ਪੰਜਾਬੀ ਪਹਿਰਾਵੇ ਦੀ ਕੁੜੀ,
ਉਹ ਵੀ ਤਾਂ ਬੁਟੀਕ ਵਾਲੀ ਆਂਟੀ ਹੈ। ਹਾਂ, ਪੰਜਾਬੀ ਪਹਿਰਾਵੇ ਵਾਲੀ ਹੈ।
ਕਹਿ ਤਾਂ ਰਿਹਾ ਪੰਜਾਬੀ ਪਹਿਰਾਵਾ, ਨਾਲ ਤੁਹਾਡੀ ਐਡ ਕਰਨ ਦਿਆ ਅਗਲਾ।
ਪੰਜਾਬੀ ਪਹਿਰਾਵੇ ਵਾਲੀ ਦੀ ਪੰਜਾਬੀ ਪਹਿਰਾਵੇ ਵਾਲੀ ਦੀ ਕੁੜੀ ਤੇ ਹੋਲੀ ਹਾਰਟ ਦੇ ਸਕੂਲ ਟੀਚਰ ਦੀ ਮੁੰਡਾ।
ਪੰਜਾਬੀ ਪਹਿਰਾਵੇ ਵਾਲੀ ਦੀ ਕੁੜੀ।
ਹੋਰ ਜੀ, ਸਾਰੇ ਠੀਕ ਠਾਕ ਹੋ ਤੁਸੀਂ? ਫਤਿਹ ਠੀਕ ਠਾਕ ਹੈ, ਤੁਸੀਂ ਦੱਸੋ ਕਿਵੇਂ ਹੋ?
ਅੰਦਰ ਦਿਖਾ ਕੇ ਆਉਂਦੇ ਹਾਂ।
ਕੈਮਰਾ ਅੱਗੇ ਰੱਖਣਾ ਥੋੜੇ, ਅੱਗੇ ਕਰਵਾ। ਹਾਂ, ਇੱਧਰ ਰੱਖ। ਉਹ ਵੀ ਅੱਗੇ ਕਰ।
ਤੇ ਆ ਜੀ ਮੇਰੇ ਮੰਮਾ।
ਹਾਂਜੀ।
ਕੀ ਕਰ ਰਿਹਾ?
ਮੈਂ ਕੱਪੜੇ ਪ੍ਰੈਸ ਕਰਨ ਲੱਗਾ।
ਕੱਲ ਸਕੂਲ ਜਾਣਾ?
ਨਹੀਂ, ਆਫਿਸ ਜਾਣਾ।
ਤੇ ਮੰਮਾ ਦੇਖ ਰਹੇ ਨਾਟਕ ਤੇ ਇੱਧਰ ਕੱਪੜੇ ਪ੍ਰੈਸ ਕਰੇ।
I'm watching my favourite.
ਮੰਮਾ, ਹੁਣ ਆਪਾਂ ਆਹ ਕਰਕੇ ਦੇਖੋ, ਆਪਾਂ ਹੁਣ ਸਵੇਰੇ ਉੱਠ ਕੇ ਮੈਂ ਸਕੂਲ ਜਾਊਂਗਾ ਤੇ ਫਿਰ ਮੈਂ ਫਸਟ ਰਾਊਂਡ ਆ ਕੇ ਤਿਆਰ ਤਿਉਰ, ਕੱਪੜੇ ਨਵੇਂ ਕੱਪੜੇ ਪਾ ਕੇ ਵਧੀਆ ਜੇ ਜਾਂ ਤੁਸੀਂ ਪਾ ਦਿਓ, ਫਿਰ ਗੱਡੀ 'ਚ ਬਹਿ ਕੇ ਤੁਰ ਪਾਂਗੇ।
ਮੂੰਹ 'ਚ ਵਾੜ ਦੋ ਕੈਮਰਾ ਮੇਰੇ। ਹੂੰ, ਠੀਕ ਹੈ ਬੇਟਾ।
ਤੁਸੀਂ ਕੱਪੜੇ ਪਾਓਗੇ ਕਿ ਮੈਂ ਹੀ?
ਉਹੀ ਹੋਊਗਾ। ਚਲੋ ਜਾਓ, ਮੈਂ ਕੰਮ ਕਰਾਂ।
ਚਲੋ ਮੰਮਾ ਹੁਣ ਕਰ ਰਹੇ ਕੰਮ, ਜਾਂਦੇ ਆਪਾਂ। ਪਾਪਾ ਆ ਜੀ ਬੈਠੇ। ਆਪਾਂ ਟੋਪੀ ਲੈ ਲਓ, ਵਲੌਗ ਬਣ ਰਿਹਾ। ਕੋਈ ਪਾਪਾ ਬੈਠੇ ਹੋਏ ਆ ਜੀ।
ਹੂੰ।
ਪਾਪਾ ਜੀ।
ਹਾਂ ਪੁੱਤ, ਤੁਸੀਂ ਵਲੌਗਿੰਗ ਕਰਦੇ ਹੋ?
ਹਮ,
ਕਿਹਦਾ ਫੋਨ ਹੈ ਇਹ?
ਅੰਕਲ ਐਸਾ ਨੰਬਰ
ਸੋਨੂ ਮੰਮਾ ਦਾ ਫੋਨ ਹੈ। ਤੇ ਤੁਸੀਂ ਇੰਨੀ ਸੋਹਣੀ ਵਲੌਗਿੰਗ ਕਿੱਥੋਂ ਕਰਦੇ ਹੋ ਪੁੱਤ? ਤੁਸੀਂ ਆਪਣੀ ਗੱਲਾਂ ਸੁਣਾ ਦਿਓ ਕੋਈ।
ਆਪਣੀ ਅੱਲਾ ਅੱਲਾ ਨਹੀਂ।
ਗੱਲਾਂ ਗੁੱਲਾਂ ਹੀ ਸੁਣਾਉਣੀਆਂ? ਕਿਉਂ?
ਵੈਸੇ ਹੀ।
ਲਓ ਜੀ, ਸਾਡਾ ਬੱਚਾ ਵਲੌਗਿੰਗ ਕਰਨ ਲੱਗਿਆ ਹੋਇਆ ਹੈ।
ਹਮ,
ਫਿਰ ਹੋਰ ਪੜ੍ਹਦਾ ਪੁੜਦਾ ਨਹੀਂ ਹੁੰਦਾ ਹੈ?
ਨਾ, ਪੜਦਾ ਪੜਦਾ ਨਹੀਂ।
ਆ ਮੰਮੀ ਤੇ ਕਿੰਨਾ ਕਰਦੇ ਤੇਰੇ ਕਹਿੰਦੇ ਕੁੱਤੀ ਨੂੰ ਫੀਲ ਨਹੀਂ ਕਰਦਾ।
ਹਾਂ ਪਾਪਾ ਪ੍ਰੋਗਰਾਮ ਤੇ
ਉਹਦੇ ਮੂੰਹ ਦੇ ਪਿੱਛੇ ਰੱਖੋ, ਤੁਹਾਡੇ ਦੇਖ ਨਹੀਂ ਰਿਹਾ। ਕੋਈ ਗੱਲ ਨਹੀਂ, ਬਸ ਹੁਣ ਸ਼ੁਰੂ ਕਰਾਂ।
ਦੇਖੋ ਜੀ।
ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਹੱਥ ਜੋੜ ਕੇ, ਸਾਡੀ ਫੁੱਲ ਸਪੋਰਟ ਕਰਿਓ, ਸਾਡੀ ਨਵੀਂ ਸੀਰੀਜ਼ ਆ ਰਹੀ ਹੈ
ਪੁਲਿਸ ਸਪੋਰਟ ਕਰ।
ਤੇ ਸਾਡੀ ਫੁੱਲ ਸਪੋਰਟ ਕਰਿਓ। ਸਾਡੀ ਸੀਰੀਜ਼ ਆ ਰਹੀ ਹੈ ਜੀ ਬਹੁਤ ਹੀ ਵਧੀਆ। ਆਪਣੇ ਵੱਲੋਂ ਤਾਂ ਅਸੀਂ ਬਹੁਤ ਵਧੀਆ ਕੋਸ਼ਿਸ਼ ਕੀਤੀ ਹੈ, ਬਾਕੀ ਤੁਸੀਂ ਦੱਸਿਓ। ਤੇ ਉਹ ਤੁਹਾਨੂੰ ਆਏਗੀ ਜੀ ਆਪਣੇ ਚੈਨਲ ਮਿਸਟਰ ਐਂਡ ਮਿਸਿਸ ਬਾਸੀ ਤੇ, ਉੱਥੇ ਜਾ ਕੇ ਜ਼ਰੂਰ ਚੈੱਕ ਕਰ ਲਿਓ। ਅਹ ਕੀ ਨਾਂ ਸੀ ਆਪਣੀ ਸੀਰੀਜ਼ ਦਾ ਮੈਮ?
ਪਤਾ ਲੱਗ ਜਾਣਾ
ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਪਤਾ ਲੱਗ ਜਾਊਗਾ, ਠੀਕ ਹੈ ਜੀ। ਚਲੋ ਕਰੋ ਐਡਿਟ ਜਿਹੜਾ।
ਤੇ ਲਓ ਜੀ, ਅਸੀਂ ਘਰ ਦਾ ਜਿਹੜਾ ਪੇਂਟ ਆ ਉਹ ਲੈਣ ਲੱਗੇ ਸੀਗੇ ਤੇ ਇਹ ਮਿਕਸਿੰਗ ਹੋ ਰਹੀ ਹੈ। ਮੈਂ ਸੋਚਿਆ ਇਹਦਾ ਰੰਗ ਬਣਿਆ ਬਣਾਇਆ ਹੀ ਹੁੰਦਾ ਸਾਰਾ ਕੁਛ।
ਇੰਨੇ ਸ਼ੇਡ ਨਹੀਂ ਜਾਣਗੇ ਜੀ ਨਵੇਂ।
ਉਹੀ ਤਾਂ ਗੱਲ ਆ। ਇਹ ਮਸ਼ੀਨ ਫਿਰ ਉਹਨਾਂ ਕੰਪਨੀ ਦੀ ਹੁੰਦੀ ਹੈ ਕਿ ਹਰ ਕਿਸੇ ਕੰਪਨੀ ਦਾ ਸਭ ਸਭ ਦਾ ਇਹ 'ਚ ਮਿਕਸ ਕਰਕੇ ਦੇ ਦਿੰਦੇ ਹੋ?
ਨਾ, ਏਸ਼ੀਅਨ ਦੀ ਅਲੱਗ ਹੈ, ਬਿਰਲਾ ਦੀ ਅਲੱਗ ਹੈ, ਅਲੱਗ ਹੈ, ਅਲੱਗ ਅਲੱਗ।
ਨਹੀਂ, ਆਹ ਮਸ਼ੀਨ ਤਾਂ ਕਾਮਨ ਹੈ ਤਾਂ।
ਕੰਪਨੀ ਤੋਂ, ਹਾਂ, ਟਾਰਗੇਟ ਬੇਸ, ਇਹ ਡੁਲਕਸ ਕੰਪਨੀ ਦੀ ਹੈ।
ਅੱਛਾ ਅੱਛਾ।
ਟਾਰਗੇਟ ਬੇਸ ਤੇ ਮਿਲ ਜਾਂਦੀ ਹੈ।
ਆਪਾਂ ਨੇ ਕਿਹੜਾ ਕਲਰ ਕਰਾਇਆ? ਠੀਕ ਹੈ। ਲਓ ਜੀ, ਅਸੀਂ ਨੇ ਕੀਤਾ ਆਹ ਵਾਲਾ ਸ਼ੇਡ ਅਸੀਂ ਪਸੰਦ ਕੀਤਾ,
ਨੰਬਰ ਹੀ ਨਹੀਂ ਦਿਖ ਰਿਹਾ।
ਡਿਊਲੈਕਸ ਤੀਹ ਵਾਈ ਵਾਈ ਜ਼ੀਰੋ ਜ਼ੀਰੋ ਅਠਾਨਵੇਂ।
ਪੰਜਾਹ ਸੀ ਕਿ ਪੰਜਾਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਤੁਹਾਡਾ welcome ਆ। ਤੇ ਵਲੌਗ ਸ਼ੁਰੂ ਕੀਤਾ ਜੀ ਦੁਪਹਿਰੇ, ਤੇ ਤੁਸੀਂ ਜਿਹੜੇ ਨਵੇਂ ਹੋ ਸਾਡੇ ਚੈਨਲ ਤੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਾਕੀ ਜਿਹੜੇ ਸਾਡੇ ਨਵੇਂ ਭੈਣ ਭਰਾ ਨੇ, ਉਹਨਾਂ ਨੇ ਸਾਡੀ ਸੀਰੀਜ਼ ਦੇਖੀ ਹੋਣੀ ਹੈ, Mister Missus Mister and Missus Bassi channel ਤੇ ਆ ਚੁੱਕੀ ਹੈ। ਉੱਥੇ ਜਾ ਕੇ ਤੁਸੀਂ ਸੀਰੀਜ਼ ਦੇਖ ਸਕਦੇ ਹੋ, ਦੱਸ ਸਕਦੇ ਹੋ ਸਾਨੂੰ ਕਮੈਂਟ ਕਰਕੇ, ਹਨਾ। ਇਹ ਅਗਲੇ ਦਿਨ ਦਾ ਵਲੌਗ ਹੈ, ਮੈਂ ਸ਼ੂਟ ਕਰ ਰਹੀ ਹਾਂ, ਉਹੀ ਮੈਂ ਕੱਪੜੇ ਪਾ ਰਹੇ, ਮੈਂ ਸੱਸ ਬਣੀ ਆ। ਤੁਹਾਨੂੰ ਮੇਰੀ ਸੱਸ ਦੀ ਐਕਟਿੰਗ ਕਿਵੇਂ ਲੱਗੀ, ਸੱਸ ਕਿਵੇਂ ਲੱਗੀ, ਇਹ ਮੈਨੂੰ ਜ਼ਰੂਰ ਦੱਸਿਓ, ਠੀਕ ਹੈ, ਕਮੈਂਟ ਕਰਕੇ। ਤੇ ਲਓ ਜੀ, ਆਪਾਂ ਉਧਰ ਮਿਸਤਰੀਆਂ ਵੱਲ ਜਾਈਏ ਕੰਮ ਕਰਨੇ ਜਿਹੜੇ, ਤੇ ਹਜੇ ਅਵਤਾਰ ਨੇ ਵੀ ਆਫਿਸ ਜਾਣਾ। ਸਵੇਰੇ ਪਹਿਲਾਂ ਮੈਂ ਬਾਜ਼ਾਰ ਜਾ ਆਈ ਹਾਂ, ਬਾਜ਼ਾਰ ਦੇ ਕੰਮ ਸੀ ਉਹ ਥੋੜ੍ਹੇ ਬਹੁਤੇ ਰਹਿ ਗਏ, ਥੋੜ੍ਹੇ ਬਹੁਤੇ ਨਿਬੇੜ ਆਈ ਹਾਂ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਕਣਕ ਧੋਤੀ ਆਪਣੇ, ਹਜੇ ਸੁੱਕ ਰਹੀ ਹੈ, ਕੱਪੜੇ ਧੋਤੇ ਨੇ। ਤੇ ਬਾਹਰ ਦੇਖਦੇ ਹਾਂ ਅਵਤਾਰ ਕਿੱਧਰ ਗਏ ਨੇ। ਬਾਕੀ ਜੀ ਤੁਹਾਨੂੰ ਇਹ ਨਵੀਂ ਸੱਸ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਓ। ਮੇਰੀ ਸੱਸ ਦੀ ਐਕਟਿੰਗ ਕਿਵੇਂ ਲੱਗੀ, ਜ਼ਰੂਰ ਦੱਸਿਓ, ਠੀਕ ਹੈ। ਮੈਨੂੰ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ ਕਿ ਤੁਸੀਂ ਮੈਨੂੰ ਦੱਸਿਓ। ਬਾਕੀ ਤੁਹਾਨੂੰ ਨਾ ਕੱਲ੍ਹ ਜਾਂ ਪਰਸੋਂ ਵੀਡੀਓ ਆਏਗੀ ਜਿਹੜੀ ਆਪਾਂ ਸ਼ੂਟ ਕਰ ਰਹੇ ਸੀ, ਉਹਦੇ ਜਿਹੜੇ ਬਲੂਪਰਸ ਨੇ ਨਾ, ਉਹ ਤੁਹਾਨੂੰ ਮਿਲ ਜਾਣਗੇ ਇਸੇ ਚੈਨਲ ਦੇ ਉੱਪਰ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਕਿੱਥੇ ਹੋ? ਹੈਂ ਅੰਦਰ? ਪਤਾ ਨਹੀਂ ਹੁਣ ਮੈਨੂੰ ਇਹ ਵੀ ਨਹੀਂ ਪਤਾ ਕਿ ਕਿੱਥੇ ਲਿਆਂਦਾ ਸੀ ਬੈਗ।
ਤਾਰਾਂ ਕਿੱਥੇ ਹੈ?
ਤੁਹਾਡੀ ਦੂਜੀ ਬਲੈਕ ਕਿੱਥੇ ਆ? ਵਿੰਡਸ਼ੀਟਰ ਜੀ ਆਹ ਕੀ ਪਿਆ?
ਹੈਲੋ।
ਲਓ ਜੀ, ਹਜੇ ਇਹਨਾਂ ਨੇ ਆਫਿਸ ਜਾਣਾ, ਪਹਿਲਾਂ ਇਹਨਾਂ ਨੂੰ ਤੋਰ ਲਈਏ, ਫਿਰ ਮਿਲਦੇ ਹਾਂ ਆਪਾਂ।
ਹਾਂ,
ਹਾਂਜੀ, ਤਾਂ ਤੁਹਾਨੂੰ ਕਿਵੇਂ ਲੱਗੀ ਸਾਡੀ ਐਕਟਿੰਗ? ਤੁਸੀਂ ਵਿੱਚ ਨਹੀਂ ਹਜੇ ਆਏ।
ਐਕਟਿੰਗ ਬਹੁਤ ਵਧੀਆ ਲੱਗੀ ਤੇ ਚਲੋ ਬਾਕੀ ਕੁਛ ਕਮੀਆਂ ਹੁੰਦੀਆਂ ਨੇ, ਹੌਲੀ ਹੌਲੀ ਬੰਦਾ ਪਹਿਲੀ ਵਾਰ 'ਚ ਤੁਸੀਂ ਨੇ ਇੰਨਾ ਵਧੀਆ ਕੰਮ ਕੀਤਾ ਹੈ, ਅੱਗੇ ਜਾ ਕੇ ਤਾਂ ਹੋਰ ਵੀ ਵਧੀਆ ਹੋ ਜਾਊਗਾ।
ਬਾਕੀ ਹਾਂ, ਇਹਨੇ ਹੌਲੀ ਹੌਲੀ ਸਿੱਖਦਾ। ਅੱਗੇ ਜਾ ਕੇ ਅਵਤਾਰ ਮਤਲਬ ਬਣਨਗੇ, ਤੁਹਾਨੂੰ ਪਤਾ ਹੀ ਮੇਰੇ ਹਸਬੰਡ ਤਾਂ ਹੈਗੇ ਹੀ ਨੇ, ਫਿਰ ਆਪਾਂ ਮੈਂ ਮੈਂ ਸੱਸ ਬਣੂੰਗੀ, ਸਹੁਰਾ ਬਣਨਗੇ। ਇਹਨਾਂ ਨੂੰ ਤੁਹਾਡੇ ਵਾਸਤੇ ਸਪੈਸ਼ਲ ਕੁੜਤਾ ਤੇ ਉਹ ਚਾਦਰਾਂ ਚੁਦਰਾਂ ਲੈਣਾ ਪੈਣਾ, ਉਹ ਆਪਾਂ ਤਿਆਰੀ ਕਰਕੇ ਰੱਖਾਂਗੇ।
ਹਾਂ,
ਤੁਸੀਂ ਬਸ ਆਪਣੀ ਜਿਹੜੀ ਸੀਰੀਜ਼ ਦਾ ਨਾਂ ਹੈਗਾ,
ਐ ਐ ਲੰਗ ਲੁੰਗ ਮਾਰ ਕੇ ਤੁਰਿਆ ਕਰਾਂ।
ਨਹੀਂ ਜੋ ਤੋਰਦੇ ਉਹੀ ਤੋਰ ਰੱਖੋ। ਕੀ ਨਾਂ ਸੀ ਆਪਣੀ ਸੀਰੀਜ਼ ਦਾ? ਆਪਣੀ ਸੀਰੀਜ਼ ਦਾ ਹੈਗਾ ਜੀ ਸੱਸ ਤੇ ਨਣਦ ਦੀ ਚੌਧਰ, ਹਨਾ।
ਮੈਂ ਉਧਰ
ਦੇਖੋ, ਸਾਰੇ ਘਰਾਂ 'ਚ ਐਵੇਂ ਨਹੀਂ ਹੁੰਦਾ, ਪਰ ਮੈਂ ਪਹਿਲਾਂ ਵੀ ਦੱਸਿਆ ਵੀਡੀਓ 'ਚ, ਸਾਰੇ ਘਰਾਂ 'ਚ ਐਵੇਂ ਨਹੀਂ ਹੁੰਦਾ, ਕੁਛ ਕੁ ਘਰ ਹੁੰਦੇ ਨੇ। ਸਾਡੀ ਭੈਣ ਦਾ ਇੱਕ ਕਮੈਂਟ ਆਇਆ ਸੀ, ਅਸੀਂ ਤਾਂ ਇਹ ਵੀਡੀਓ ਸ਼ੂਟ ਕੀਤੀ ਹੈ। ਬਾਕੀ ਤੁਹਾਡਾ ਪਿਆਰ ਬਹੁਤ ਮਿਲ ਰਿਹਾ, thank you ਸਾਰਿਆਂ ਦਾ, ਹਨਾ। ਤੇ ਚਲੋ ਜੀ, ਪਹਿਲਾਂ ਮੈਂ ਅਵਤਾਰ ਨੂੰ ਤੋਰ ਲਾਂ। ਦੇਖ ਲਓ, ਸ਼ਾਂਤੀ ਹੋਈ ਪਈ, ਸਾਰੇ ਬੱਚੇ ਸਕੂਲ, ਘਰੇ ਸ਼ਾਂਤੀ। ਵੇ ਕੀ ਬੰਦੇ ਡਿਊਟੀ ਹੁਣ ਇੱਧਰ ਬਹਿ ਗਏ, ਲੈਪਟਾਪ ਖੋਲ ਕੇ ਇੱਧਰ ਬਹਿ ਗਏ। ਹੁਣ ਜਾਣਾ ਤੁਸੀਂ ਕਿਹੜੇ ਟਾਈਮ ਹੈ? ਕਿਹਦਾ ਫੋਨ ਆਇਆ ਸੀ?
ਸੁਰਿੰਦਰ ਭਾਈ ਦਾ ਫੋਨ ਆਇਆ ਸੀ, ਮੇਰਾ ਫੋਨ ਬੰਦ ਹੋ ਗਿਆ, ਵੀਡੀਓ ਬਣਾ ਰਹੀ ਸੀ।
ਹਾਂ,
ਭਾਜੀ ਕਹਿੰਦੇ ਤੁਸੀਂ ਤਾਂ ਸਾਰਿਆਂ ਨੇ ਸਿਰਾ ਕਰਾਤਾ ਹੋਇਆ ਐਕਟਿੰਗ ਦਾ।
ਤੇ ਭਾਜੀ ਅਸੀਂ ਤਾਂ ਬੜੀ ਡਰ ਡੁਰ ਕੇ ਕੀਤੀ ਇਹ ਐਕਟਿੰਗ, ਸਾਨੂੰ ਐਂ ਪਤਾ ਨਹੀਂ ਕੀ ਬਣੂਗਾ ਕੀ ਨਹੀਂ ਬਣੂਗਾ, ਹਨਾ।
ਯਾਰ ਮੈਂ ਤਾਂ ਜਿਹੜੇ ਭੈਣਾਂ ਦੇ ਮੈਸੇਜ ਆ ਰਹੇ, ਮੈਨੂੰ ਸੱਚੀ ਸੁਣ ਸੁਣ ਕੇ ਮੇਰੇ ਦਿਲ ਨੂੰ ਕੁਛ ਹੋ ਰਿਹਾ। ਹੁਣ ਸਾਡਾ ਤਾਂ ਕਦੀ ਇਹ ਬਣਿਆ ਨਹੀਂ ਹੈਗਾ, ਆਪਾਂ ਇੰਨਾ ਨਹੀਂ ਫੀਲ ਕਰ ਪਾ ਰਹੇ ਹੈਗੇ।
ਹੂੰ ਆਪਾਂ ਨੂੰ ਬਸ ਇੱਕ WhatsApp ਤੇ ਮੈਸੇਜ ਆਇਆ ਸੀ, ਉਹਨਾਂ ਨੇ ਆਪਣੀ ਸਾਰੀ ਕਹਾਣੀ ਦੱਸੀ ਸਾਨੂੰ।
ਹਾਂ,
ਉਹਨਾਂ ਨੇ ਕਿਹਾ ਤੁਸੀਂ ਕਿ ਇਹ ਚੀਜ਼ ਜੇ ਅੱਗੇ ਲੈ ਕੇ ਆਓ ਕਿ ਕੁਛ ਕੁ ਘਰਾਂ 'ਚ ਐਵੇਂ ਹੁੰਦਾ।
ਹੋਰ ਤੇ ਕਈ ਭੈਣਾਂ ਤਾਂ ਇੰਨਾ ਰੋਈ ਜਾਂਦੀਆਂ ਨੇ, ਜਿੰਨਾ ਵੀ ਕਹਿ ਦੋ, ਤੇ ਹੋਰ ਭੈਣਾਂ ਦੀ ਸਟੋਰੀ ਸਾਡੇ ਕੋਲ ਆ ਗਈ ਏ।
ਤੇ ਦੇਖੋ, ਇਹਦਾ ਕੋਈ ਗਲਤ ਮਤਲਬ ਨਹੀਂ ਹੈਗਾ ਸਾਡੀ ਵੀਡੀਓ ਦਾ। ਇਹਦੇ 'ਚ ਵਿੱਚ ਆਪਾਂ ਜੋ ਵੀ ਤੁਹਾਡੇ ਲਈ ਅੱਗੇ ਪਾਰਟ ਆਪਾਂ ਸ਼ੂਟ ਕਰਾਂਗੇ, ਉਹਦੇ ਵਿੱਚ ਪ੍ਰੋਪਰ ਸਾਰਾ ਕੁਝ ਦੱਸਿਆ ਜਾਏਗਾ, ਹਨਾ। ਕਈ ਗੱਲਾਂ ਜੇ ਆ ਸਾਹਮਣੇ ਆਉਂਦੀਆਂ ਤੇ ਕੁਝ ਉਹਨਾਂ ਤੋਂ ਦੇਖ ਕੇ ਸਿੱਖਣ ਨੂੰ ਮਿਲਦਾ, ਹਨਾ।
ਸਿੱਖਣ ਨੂੰ ਮਿਲਦਾ, ਸਹੀ ਗੱਲ ਏ। ਵੈਸੇ ਮੈਨੂੰ ਲੱਗਦਾ ਕਿ ਸ਼ਾਇਦ ਅੱਜ ਦੇ ਟਾਈਮ ਨਾਲ ਵੀ ਇਦਾਂ ਦੀ ਸੱਸਾਂ ਨਹੀਂ ਹੋ ਸਕਦੀਆਂ, ਪਰ ਕੁਝ ਘਰਾਂ 'ਚ ਹਜੇ ਵੀ ਹੈਗਾ ਇਹ ਕੁਛ, ਹਨਾ। ਤੇ ਚਲੋ ਆਪਾਂ ਸਾਡੀ ਤਾਂ ਪੂਰੀ ਉਮੀਦ ਹੈ ਕਿ ਆਪਾਂ ਕੁਛ ਏਦਾਂ ਤੁਹਾਡੇ ਵਾਸਤੇ ਵਧੀਆ ਕਰਦੇ ਰਹੀਏ, ਹਨਾ।
ਹੂੰ
ਬਟ ਸਾਡਾ ਇੱਧਰ ਕੋਈ ਧਿਆਨ ਨਹੀਂ ਸੀ, ਸਾਨੂੰ ਜਿਹੜਾ ਧਿਆਨ ਲਾਇਆ ਤੁਸੀਂ ਲਾਇਆ ਏ, ਕਿਉਂਕਿ ਜਿਹੜੀਆਂ ਭੈਣਾਂ ਇਸ ਕੰਮ ਦੇ ਵਿੱਚ ਵਿਚਾਰੀਆਂ ਪਈਆਂ ਨੇ, ਜਿਨ੍ਹਾਂ ਨਾਲ ਇਹ ਕੁਝ ਬਣਦਾ ਪਿਆ, ਵਾਕਈ ਕਈ ਘਰਾਂ ਦਾ ਮਾਹੌਲ ਏਦਾਂ ਹੁੰਦਾ ਕਿ ਸੱਸਾਂ ਨੂੰ ਨੂੰਹਾਂ ਨੂੰ ਤੰਗ ਕਰਨਾ, ਤੇਰੇ ਪੇਕਿਆਂ ਨੇ ਆਹ ਨਹੀਂ ਦਿੱਤਾ, ਤੇਰੇ ਪੇਕੇ ਨੇ।
ਤੁਸੀਂ ਲਾਇਆ, ਸਹੀ ਗੱਲ। ਹੂੰ
ਸਾਡੇ ਵੀ ਜਿਹੜੇ ਜਾਣ ਪਛਾਣ ਵਾਲੇ, ਅਸੀਂ ਵੀ ਦੇਖਿਆ ਇੱਕ ਦੋ ਪਰਿਵਾਰ ਇਹੋ ਜਿਹੇ ਹੈਗੇ ਨੇ, ਇਸ ਤੱਕ ਕਿ ਕੁੜੀਆਂ ਨੂੰ ਆਰਡਰ ਨਹੀਂ ਹੈਗਾ ਕਿਤੇ ਜਾਣ ਦਾ, ਤੇ ਜਦੋਂ ਪੇਕਿਆਂ ਨੇ ਕੋਈ ਜਾਣਾ ਉਦੋਂ ਸੱਸਾਂ ਕਹਿਣਗੀਆਂ ਕਿ ਜਾਓ ਜਾਓ ਤੁਸੀਂ ਆਪਣੇ ਪੇਕੇ ਜਾਓ, ਤੇਰੇ ਭਰਾ ਨੂੰ ਕਹਿ ਤੈਨੂੰ ਲੈ ਜੇ ਆ ਕੇ, ਹਨਾ।
ਹਾਂ, ਫਿਰ ਮਤਲਬ ਇੱਕ ਮਤਲਬ ਇਸੇ ਵੀਡੀਓ ਦੇ ਵਿੱਚ ਅਸੀਂ ਅੱਗੇ ਹੋਰ ਦਿਖਾਵਾਂਗੇ, ਕਾਫੀ ਕੁਝ ਇੰਟਰਸਟਿੰਗ ਹੋਣ ਵਾਲਾ ਉਹਦੇ 'ਚ।
ਹੂੰ
ਇੰਟਰਸਟਿੰਗ ਵੀ ਕਹਿ ਸਕਦੇ ਹਾਂ ਤੇ ਸਿੱਖਣ ਨੂੰ ਵੀ ਤੁਹਾਨੂੰ ਬਹੁਤ ਕੁਝ ਮਿਲੇਗਾ।
ਬਿਲਕੁਲ। ਭਾਜੀ ਕਹਿੰਦੇ ਸਾਡੀਆਂ ਧੀਆਂ ਨੂੰ ਇਦਾਂ ਹੀ ਵਾਕਈ ਕਹਿੰਦੇ ਇਦਾਂ ਟੌਰਚਰ ਕੀਤਾ ਜਾਂਦਾ, ਕੁਝ ਧੀਆਂ ਤਾਂ ਪੇਕਿਆਂ ਨੂੰ ਵੀ ਨਹੀਂ ਦੱਸਦੀਆਂ ਹੈਗੀਆਂ ਵੀ ਸਾਡੇ ਪੇਕਿਆਂ ਨੇ ਪਹਿਲਾਂ।
ਹੂੰ
ਵਾਕਈ ਚੀਜ਼ਾਂ ਸਹੀ ਨੇ। ਤੇ ਬੜੀ ਖੁਸ਼ੀ ਹੋ ਰਹੀ ਤੁਹਾਡੇ ਸਭ ਦੇ ਮੈਸੇਜ ਆ ਰਹੇ, ਜਿੰਨੇ ਕੁ ਮੈਸੇਜ ਸਾਡੇ ਕੋਲ YouTube ਤੇ ਪਾਏ ਜਾ ਰਹੇ ਨੇ ਅਸੀਂ ਜ਼ਰੂਰ ਪਾਵਾਂਗੇ। ਜਿਨ੍ਹਾਂ ਦੇ ਵੌਇਸ ਮੈਸੇਜ ਆ ਰਹੇ ਨੇ, ਕੈਨੇਡਾ ਤੋਂ ਭੈਣ ਦਾ ਮੈਸੇਜ ਆਇਆ, ਉਹ ਮੈਂ ਵੀਡੀਓ 'ਚ ਪਾਇਆ, ਜ਼ਰੂਰ ਦੇਖਿਓ ਤੁਸੀਂ।
ਹਾਂ ਹਾਂ
ਉਹ ਕਹਿ ਰਹੇ ਬਹੁਤ ਵਧੀਆ ਲੱਗਿਆ ਅਮਨ, ਤੁਹਾਡੀ ਐਕਟਿੰਗ ਬਹੁਤ ਵਧੀਆ। ਤੇ ਬਾਕੀ ਅਸੀਂ ਹਾਸੇ ਤੇ ਮੈਂ ਕਿੱਦਾਂ ਕੰਟਰੋਲ ਕੀਤਾ, ਸਾਡੇ ਬਲੂਪਰ ਜਾ ਕੇ ਵੇਖ ਲਿਓ।
ਇਹ ਤੁਸੀਂ ਸਾਡੇ ਬਲੂਪਰਸ ਦੇਖਿਓ, ਕੱਲ ਨੂੰ ਤੁਹਾਨੂੰ ਵੀਡੀਓ ਉਹਦੀ ਮਿਲ ਜੇਗੀ ਬਲੂਪਰਸ ਦੀ। ਕੱਲ ਨੂੰ ਇਸੇ ਟਾਈਮ ਹੀ ਪੌਣੇ ਕੁ ਚਾਰ ਵਜੇ ਵੀਡੀਓ ਆਉਂਦੀ ਵਾ।
ਜਿੰਨੇ ਨਹੀਂ ਸਾਡੀ ਸਟੋਰੀ ਦੇਖੀ ਜਾ ਕੇ ਜ਼ਰੂਰ ਦੇਖੋ, ਤੇ ਨਾਲੇ ਵੱਧ ਤੋਂ ਵੱਧ ਸ਼ੇਅਰ ਕਰੋ, ਹੋ ਸਕਦਾ ਹਾਂ
ਹਾਂ, ਸ਼ੇਅਰ ਦੀ ਦੇਖੋ ਬਹੁਤ ਲੋੜ ਹੈ ਸਾਨੂੰ, ਕਿਉਂਕਿ ਕਾਫੀ ਭੈਣਾਂ ਤੱਕ ਇਹ ਜਿਹੜੀ ਵੀਡੀਓ ਪਹੁੰਚ ਜਾਵੇ।
ਪਹੁੰਚ ਜੇ, ਕਿਉਂਕਿ ਆਪਾਂ ਸੋਚਦੇ ਕਿ ਇਹ ਚੀਜ਼ ਸਾਡੇ ਨਾਲ ਨਹੀਂ ਹੋ ਰਹੀ ਤੇ ਕਿਸੇ ਨਾਲ ਵੀ ਨਹੀਂ ਹੁੰਦੀ।
ਹਾਂ,
ਤੁਸੀਂ ਸ਼ੇਅਰ ਕਰੋ ਅੱਗੇ ਦੀ ਅੱਗੇ ਗਰੁੱਪਾਂ ਦੇ ਵਿੱਚ, ਤੁਹਾਨੂੰ ਸਭ ਨੂੰ ਵੀ ਇਹ ਚੀਜ਼ ਦਾ ਪਤਾ ਲੱਗੇ, ਜੇ ਕਿਸੇ ਨਾਲ ਇਦਾਂ ਦਾ ਕੁਝ ਹੋ ਰਿਹਾ ਤਾਂ ਹੋ ਸਕਦਾ ਉਹਨਾਂ ਦਾ ਪਰਿਵਾਰ ਜਿਹੜਾ ਸੁਧਰ ਸਕੇ, ਹਨਾ।
ਤੇ ਇਸ ਵੀਡੀਓ ਜਿਹੜੀ ਆਪਣੀ ਮਿਸਟਰ ਮਿਸਿਸ ਬਾਸੀ ਚੈਨਲ ਤੇ ਆ ਰਹੀ ਹੈ, ਇਹਦਾ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲਿੰਕ ਪਾ ਦਾਂਗੇ, ਕਿਉਂਕਿ ਜਿਹੜੇ ਨਵੇਂ ਆ ਰਹੇ ਨੇ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ ਉੱਥੇ ਜਾ ਕੇ, ਬਾਕੀ ਤੁਸੀਂ ਸਰਚ ਕਰਕੇ ਵੀ ਦੇਖ ਸਕਦੇ ਹੋ ਕਿ ਨਹੀਂ।
ਹਾਂ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਬਸ ਹੁਣ ਸਾਡੀ ਦੂਜੀ ਮੂਵੀ ਦੀ ਤਿਆਰੀ ਹੋ ਰਹੀ ਹੈ, ਇਹਦਾ ਸੈਕਿੰਡ ਪਾਰਟ ਆ ਰਿਹਾ ਜਲਦੀ ਹੀ, ਬਸ ਉਹ ਵੀ ਤੁਹਾਡਾ ਬਾਹਲਾ ਵੇਟ ਨਹੀਂ ਕਰਾਉਣਾ, ਜਲਦੀ ਆਪਾਂ ਤੁਹਾਨੂੰ ਸੈਕਿੰਡ ਪਾਰਟ ਦੇਵਾਂਗੇ।
ਬਿਲਕੁਲ।
ਇਹ ਇੱਕ ਦੋ ਵਾਰੀ ਕੱਢ ਕੇ ਪਾ, ਫੇਰ ਹੋਊਗੇ ਸੈੱਟ। ਤੇ ਸੈਕਿੰਡ ਪਾਰਟ ਦੀ ਵੀ ਅਸੀਂ ਕਰ ਰਹੇ ਪਏ ਆ ਫੁੱਲ ਤਿਆਰੀ ਜੀ।
ਮੂੰਹ ਧੋਣ ਨਹੀਂ ਹੁੰਦਾ, ਪਹਿਲਾਂ ਨਹੀਂ ਹੁੰਦਾ ਸਾਡਾ ਮੂੰਹ ਧੋਣ ਤੇ ਹੁਣ ਅੱਜ ਕਿੱਥੋਂ ਹੁੰਦਾ।
ਸਾਰਾ ਦਿਨ ਸਾਰਾ ਦਿਨ ਇੱਕ ਲੱਗ ਜਾਂਦਾ ਸਾਨੂੰ ਸ਼ੂਟ ਕਰਨ 'ਚ।
ਹੋਰ ਦੀਪਕ ਭਾਈ ਕਹਿੰਦੇ ਇੱਕ ਦਿਨ ਚ ਸ਼ੂਟ ਕਰਤੀ ਤੁਸੀਂ ਤਾਂ ਕਮਾਲ ਕਰਤੀ।
ਮਤਲਬ ਜੇ
ਮੈਂ ਕਿਹਾ ਭਾਈ ਸਾਡਾ ਸਾਰਾ ਦਿਨ ਲੱਗ ਗਿਆ ਸੀ। ਮੈਂ ਕਿਹਾ ਸਾਡੇ ਵਾਸਤੇ ਇੱਕ ਦਿਨ ਬਹੁਤ ਵੱਡੀ ਗੱਲ ਸੀ। ਮੈਂ ਕਿਹਾ ਮੈਂ ਥੱਕ ਗਏ ਸੀ ਅਸੀਂ।
ਸਹੀ ਗੱਲ ਹੈ, ਸਵੇ ਸਵੇਰ ਦੇ ਲੱਗੇ ਸੀ ਆਪਾਂ,
ਮੈਂ ਅੱਕ ਗਏ ਸੀ। ਹੋਰ ਅਸੀਂ ਦੋ ਦੋ ਰੋਟੀਆਂ ਸਵੇਰੇ ਖਾਧੀਆਂ, ਦੁਪਹਿਰੇ ਸਮੋਸੇ ਖਾਧੇ ਬਸ।
ਬਸ ਜਦੋਂ ਬ੍ਰੇਕ ਹੋਈ ਸੀ।
ਹਾਂ, ਬ੍ਰੇਕ ਤੇ।
ਤੇ ਬਾਕੀ ਦੇਖਦੇ ਆ ਅੱਗੇ ਅੱਗੇ ਹੋਰ ਵੀ ਇੰਟਰਸਟਿੰਗ ਹੋਣ ਵਾਲੀ ਸਟੋਰੀ ਤੁਹਾਨੂੰ ਮੈਂ ਦੱਸਿਆ। ਤੁਸੀਂ ਬਸ ਉਹ ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ, ਇੱਥੇ ਤੁਹਾਨੂੰ ਬਲੂਪਰਸ ਵੀ ਦਿਖਣਗੇ। ਜਿਹੜੀ ਆਪਣੀ ਸੀਰੀਜ਼ ਆ ਰਹੀ ਉਹ ਆਪਣੇ Mister and Missus Bassi channel ਤੇ ਆ ਰਹੀ ਹੈ, ਕਿਉਂਕਿ ਆਪਾਂ ਪਹਿਲਾਂ ਕਿਸੇ ਨੂੰ ਨਹੀਂ ਕੋਈ ਇੰਟੀਮੇਟ ਦਿੱਤਾ ਕਿ ਸਾਡੀ ਸਟੋਰੀ ਆ ਰਹੀ ਹੈ ਜਾਂ ਸਾਡੀ ਸੀਰੀਜ਼ ਆ ਰਹੀ ਹੈ, ਤੇ ਮੈਨੂੰ ਲੱਗਦਾ ਕੁਛ ਕੁ ਭੈਣਾਂ ਨੂੰ ਪਤਾ ਵੀ ਨਹੀਂ ਹੋਣਾ। ਤੇ ਹੁਣ ਤੁਹਾਨੂੰ ਅਸੀਂ ਅੱਜ ਦੇ ਵਲੌਗ 'ਚ ਦੱਸ ਰਹੇ ਹਾਂ ਕਿ ਸਾਡੀ ਜਿਹੜੀ ਇਹ
ਸਾਨੂੰ ਖੁਦ ਨਹੀਂ ਪਤਾ ਤੇ ਭੈਣਾਂ ਨੂੰ।
ਸਾਨੂੰ ਪਹਿਲਾਂ ਇੰਨੇ ਅਸੀਂ ਕਨਫਿਊਜ਼ ਹੋ ਗਏ ਸੀ, ਪਤਾ ਨਹੀਂ ਅਸੀਂ ਕਰ ਪਾਵਾਂਗੇ ਕਿ ਨਹੀਂ ਕਰ ਪਾਵਾਂਗੇ, ਹਨਾ। ਮੈਨੂੰ ਬੜਾ, ਮੈਂ ਉਹਨਾਂ ਨੂੰ ਕਿਹਾ ਸੀ ਕਿ ਮੇਰੇ ਕੋਲ ਨਾ ਬਹੁਤ ਸਲੋ ਮੋਸ਼ਨ ਕੁਛ ਨਹੀਂ ਹੋਣਾ, ਤੇ ਮੈਨੂੰ ਮਤਲਬ ਆਪਾਂ ਮੈਂ ਅਮਨ ਨਾਲ ਗੱਲ ਡਿਸਕਸ ਕੀਤਾ ਕਿ ਆਪਾਂ ਕੁਛ ਐਵੇਂ ਦਾ ਕਰੀਏ। ਪਹਿਲਾਂ ਸੋਚਿਆ ਕਿ ਅਮਨ ਨੂੰ ਆਪਾਂ ਸੱਸ ਬਣਾ ਲੈਂਦੇ ਹਾਂ, ਤੇ ਫਿਰ ਕਹਿੰਦੇ ਕਿ ਨਹੀਂ ਆਪਾਂ ਕੁਛ ਏਜ ਦੇ ਅਕੋਰਡਿੰਗ ਵੀ ਤੇ ਬਾਕੀ ਕੁਛ ਸਾਨੂੰ ਜਿਵੇਂ ਸਹੀ ਲੱਗਿਆ ਅਸੀਂ ਉਵੇਂ ਕਰ ਲਿਆ ਸੀ। ਤਿੰਨਾਂ ਚਾਰਾਂ ਜਣਿਆਂ ਸਲਾਹ ਕੀਤੀ ਤੇ ਕਾਫੀ ਭੈਣਾਂ ਦੇ ਕਮੈਂਟ ਆ ਰਹੇ ਤੁਸੀਂ ਆਪਣੀ ਸੱਸ ਨੂੰ ਨਹੀਂ ਲਿਆ, ਕੁਛ ਕਹਿ ਰਹੇ ਨੇ ਤੁਸੀਂ ਆਪਣੀ ਅਜੇ ਤੱਕ ਨਣਦ ਨਹੀਂ ਦਿਖਾਈ। ਨਹੀਂ ਜੀ, ਤੁਹਾਨੂੰ ਮੈਨੂੰ ਲੱਗਦਾ ਜਿਹੜੇ ਨਵੇਂ ਆਏ ਹੋ ਤੁਹਾਨੂੰ ਨਹੀਂ ਪਤਾ ਕਿ ਸਾਡੀ ਨਣਦ ਕੋਈ ਨਹੀਂ ਹੈਗੀ, ਅਸੀਂ ਇਹ ਤਿੰਨੇ ਬ੍ਰਦਰ ਹੀ ਨੇ ਬਸ। ਤੇ ਇਸ ਕਰਕੇ ਤੇ ਮੰਮੀ ਸਾਡੇ ਨਹੀਂ ਐਕਟਿੰਗ ਕਰ ਸਕਦੇ। ਪਹਿਲਾਂ ਅਸੀਂ ਮੰਮੀ ਨਾਲ ਬਹੁਤ ਟਰਾਈ ਕੀਤਾ, ਮੰਮੀ ਨੂੰ ਬਹੁਤ ਕੁਝ ਦੱਸਿਆ ਬੋਲਣਾ, ਪਰ ਮੰਮੀ ਉਹ ਚੀਜ਼ ਨਹੀਂ ਕਰ ਪਾ ਰਹੇ ਸੀ। ਇਸ ਕਰਕੇ ਉਹ ਜਿਹੜੀ ਸੱਸ ਦੀ ਜ਼ਿੰਮੇਵਾਰੀ ਮੈਂ ਸੰਭਾਲੀ ਹੈ। ਤੇ ਮੇਰੀ ਤੁਸੀਂ ਮਤਲਬ ਜਿਹੜੀ ਐਕਟਿੰਗ ਨੂੰ ਜਿਹੜੇ ਹਜੇ ਤੱਕ ਕਮੈਂਟ ਆ ਰਹੇ ਨੇ ਬਹੁਤ ਹੀ ਪੋਜ਼ੀਟਿਵ ਆ ਰਹੇ ਨੇ ਤੇ ਬਹੁਤ ਹੀ ਸੋਹਣੇ ਆ ਰਹੇ ਨੇ, ਉਹਨਾਂ ਦਾ ਸਾਰਿਆਂ ਦਾ ਮੈਂ ਦਿਲੋਂ thank you ਕਰਦੀ ਹਾਂ। ਠੀਕ ਹੈ ਜੀ, ਤੇ ਬਾਕੀ ਤੁਸੀਂ ਜੀ ਬਣੇ ਰਹੋ ਵਲੌਗ 'ਚ, ਮੈਂ ਤੁਹਾਨੂੰ ਅੱਗੇ ਦਿਖਾਉਂਦੀ ਹਾਂ ਕੀ ਕੀ ਬਣਦਾ। ਗੱਚਕ ਦਾ ਟਾਈਮ ਆ ਗਿਆ। ਕੁਲਵਿੰਦਰ, ਤੇਰੀ ਐਕਟਿੰਗ ਬਹੁਤ ਪਸੰਦ ਆ ਰਹੀ, ਪਰ ਤੈਨੂੰ ਇੱਕ ਇਹ ਕਮੈਂਟ ਆਇਆ ਕਿ ਭਾਈ ਸਾਹਿਬ ਨੂੰ ਕਹੋ ਜਿਹੜੀ ਮੋਟਰਸਾਈਕਲ ਦੀ ਚੈਨ ਹੈ ਉਹਨੂੰ ਤਾਂ ਸੈੱਟ ਕਰਵਾ ਲਓ।
ਮੋਟਰਸਾਈਕਲ ਵੀ ਕਿਹੜਾ ਹੁਣ ਪਤਾ ਸੀ।
ਉਹ ਫਿਰ ਗਰੀਬੀ ਦਾ ਦਿਖਾਇਆ ਨਾ ਉਸਨੇ।
ਹਾਂ,
ਅੱਛਾ ਤਾਂ ਖੜਕਦਾ ਉਹ, ਨਹੀਂ ਤਾਂ ਫਿਰ ਬੁਲਟ ਚੱਕ ਲੈਣਾ ਸੀ, ਬਾਹਲਾ ਹੋਇਆ।
ਫਿਰ ਤਾਂ ਗੱਲ ਬਣਨੀ ਨਹੀਂ, ਫਿਰ ਟਿਫਨ ਵਾਲਾ ਕੰਮ ਗਲਤ ਹੋਇਆ।
ਤੇ ਜਿਹੜੇ ਜਿਹੜਾ ਕੁਲਵਿੰਦਰ ਨੇ ਟਿਫਨ ਵਾਲਾ ਝੋਲਾ ਲਿਆ ਸੀ ਨਾ, ਉਹਦੇ ਵਿੱਚ ਕਣਕ ਪਾ ਰੱਖੀ ਸੀ ਆਪਾਂ ਨੇ। ਇਹ ਤੁਸੀਂ ਸਾਰਾ ਕੁਝ ਸਾਡੇ ਬਲੂਪਰਾਂ 'ਚ ਦੇਖਿਓ ਕੱਲ ਨੂੰ ਜਾ ਕੇ, ਉੱਥੇ ਤੁਹਾਨੂੰ ਪਤਾ ਲੱਗ ਜਾਣਾ ਸਾਰਾ ਕੁਝ।
ਮੈਂ ਤਾਂ ਐਂ ਕਹਿੰਦੀ ਹਾਂ,
ਕੀ
ਦੱਸ ਦੇ ਤੈਨੂੰ ਸਟੋਰੀ ਬਾਰੇ
ਹਾਂ, ਕੀ ਸਟੋਰੀ ਬਾਰੇ ਕੀ ਦੱਸਣਾ?
ਦੱਸ ਦੇ ਅੱਜ।
ਹੈਲੋ ਫਤਿਹ, ਆ ਗਏ ਤੁਸੀਂ?
ਹਾਂ, ਸਹੀ ਗੱਲ ਇਹ ਤਾਂ ਗੱਲ ਹੈਗੀ ਹੈ।
ਹੈਲੋ, ਕਿੱਧਰ ਕਿੱਧਰ
ਹਾਂ, ਠੀਕ ਹੈ ਦੀਦੀ ਫਿਰ।
ਕਿਵੇਂ ਰਿਹਾ ਸਕੂਲ?
ਮੈਂ ਤਾਂ ਲੈ ਕੇ
ਜਾਊਂਗਾ।
ਬਸ ਠੀਕ ਹੈ।
ਲਓ ਜੀ, ਆਪਣੀ ਸੀਰੀਜ਼ ਆ ਚੁੱਕੀ ਹੈ ਬੱਚਿਓ, ਦੇਖੋ।
ਕੰਗ੍ਰੈਚੁਲੇਸ਼ਨਸ।
Thank you. ਨਹੀਂ ਆਇਆ
ਉਹ ਸੈਕਿੰਡ ਰਾਉਂਡ ਚ ਹੋਊਗਾ।
ਉਹ ਸੈਕਿੰਡ ਰਾਉਂਡ 'ਚ?
ਕਦੀ ਉਹ ਸੈਕਿੰਡ ਚ ਕਦੀ।
ਉਹਨੂੰ ਕਿਹਾ ਸੀ ਨੀਚੋਂ ਆਇਆ, ਕਹਿੰਦਾ ਆਉਂਦਾ, ਆਇਆ ਨਹੀਂ।
ਹਾਂ, ਤੁਸੀਂ ਆ ਗਏ ਪਹਿਲੇ ਰਾਉਂਡ 'ਚ ਹੈ, ਨੀਤ ਵੀਰ ਆਇਆ ਨਹੀਂ।
ਧੋਖਾ ਕੀਤਾ ਵੀਰੇ ਨਾਲ ਹੈ।
ਹਾਂ, ਫਿਰ ਕੁਲਿੰਦਰ ਇਹਨੂੰ ਲੈ ਕੇ ਨਾ ਜਾਈ ਨਾਲ।
ਕਿਹਾ ਤਾਂ ਸੀ ਮੈਂ ਉਹਨੂੰ।
ਮੈਂ ਕਹਤਾ ਮੈਂ ਲੈ ਕੇ ਜਾਣਾ ਨਹੀਂ।
ਹਾਂ, ਲੈ ਕੇ ਨਹੀਂ ਜਾਣਾ।
ਆਉਂਗਾ ਆਇਆ ਆਉਂਗਾ।
ਨਾ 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 ਨਾ, ਇਹ ਗੱਲ ਝੂਠੀ ਹੈ ਨਾ।
ਉਹ ਬਾਥਰੂਮ ਚ ਖੜਾ ਨਾ ਰਿਹਾ, ਬਾਹਰ ਆ ਰਹੀ ਆ।
ਕਿਉਂ?
ਮੰਮਾ ਨਹੀਂ ਹੋਇਆ ਤੇਰੀ ਮੰਮਾ।
ਕੋਈ ਵੀ ਨਹੀਂ ਨਾ ਰਿਹਾ
ਮੰਮਾ ਨੇ ਵੀ ਨਹੀਂ ਆਉਣਾ।
ਤੇ ਫਿਰ ਜਾਣਾ ਨਹੀਂ।
ਤੁਸੀਂ ਫਸਟ ਰਾਊਂਡ ਕਿਉਂ ਆ ਗਏ ਫਿਰ?
ਹਾਂ,
ਉਹ ਤਾਂ ਬਣਾ ਉੱਥੇ ਆ ਗਿਆ।
ਸੈਕਿੰਡ ਰਾਊਂਡ ਚ ਆਉਣਾ ਸੀਗਾ।
ਬੜਾ ਪੁੱਸੇ ਆ ਗਿਆ। ਤੋ ਕੀ ਖਾਣਾ ਪੀਣਾ ਤੁਸੀਂ? ਗੋਭੀ ਖਾ ਲਓ, ਗੋਭੀ ਖਾ ਲਓ। ਤੇ ਸਾਡੀ ਬੱਚਾ ਪਾਰਟੀ ਪਹਿਲੇ ਰਾਉਂਡ ਸਕੂਲ ਚੋਂ ਆ ਚੁੱਕੇ ਨੇ। ਇਹਨਾਂ ਨੂੰ ਬੜਾ ਚਾਅ ਹੁੰਦਾ ਸੀ ਪਹਿਲੇ ਰਾਉਂਡ ਜਾਣਾ ਪਹਿਲੇ।
ਮੈਂ ਤੇ ਸਾਰੇ ਦੋਸਤ ਇਕੱਠੇ ਆਏ ਸੀ ਫਸਟ ਰਾਊਂਡ।
ਅੱਛਾ ਚਲੋ, ਮੈਂ ਤੁਹਾਨੂੰ ਰੋਟੀ ਬਣਾ ਕੇ ਦੇਣੀ ਆ। ਪਰੌਂਠੀ ਬਣੀ, ਪਰੌਂਠੀ ਬਣੀ ਪਈ ਹੈ ਪਰੌਂਠੀ।
ਕੀ ਬਣਾ ਕੇ ਦੋਗੇ? ਨਹੀਂ ਯਾਰ, ਬਸ।
ਫਿਰ ਹੋਰ ਕੀ ਖਾਣਾ
ਕੁਛ ਵਧੀਆ ਹੁੰਦਾ ਹੀ ਨਹੀਂ ਘਰੇ ਖਾਣ ਨੂੰ ਕਦੇ।
ਦੱਸੋ ਤਾਂ ਸਹੀ, ਵਧੀਆ ਖਾਣਾ ਕੀ ਹੈ? ਰੋਟੀ ਇਹਨਾਂ ਨੂੰ ਵਧੀਆ ਨਹੀਂ ਲੱਗਦੀ ਹੈ, ਕਹਿੰਦੇ ਵਧੀਆ ਖਾਣ ਨੂੰ ਹੋਵੇ।
ਖਾਣਾ ਇਹਨੇ
ਕੀ ਖਾਣਾ ਇਹਨੇ ਹੈਂ?
ਹੁਣ ਤਾਂ
ਲੋ ਜੀ, ਇੱਧਰ ਆਪਾਂ ਨੇ ਮਿਸਤਰੀਆਂ ਦੀ ਚਾਹ ਧਰਤੀ ਹੈ।
ਲੀਡਰ ਤੇ ਭੰਡਾਰਾ ਲੱਗਿਆ ਮੈਗੀ ਦਾ ਤੇ ਉਹ ਭਾਬੀ ਦੇ ਦੋ।
ਕਹਿੰਦਾ ਭੰਡਾਰਾ ਲੱਗਿਆ, ਭੰਡਾਰਾ ਲੱਗਿਆ। ਫਤਿਹ, ਕਿੱਥੇ ਲੱਗਿਆ, ਕਿੱਥੇ ਲੱਗਿਆ ਭੰਡਾਰਾ? ਕੀ ਕਹਿ ਰਿਹਾ ਤੈਨੂੰ? ਕਹਿੰਦੇ
ਯਾਰ, ਨੀਲੋਵਾਲ ਭੰਡਾਰਾ ਲੱਗਿਆ, ਮੈਗੀ ਦਾ ਚਾ ਖਾਇਆ।
ਵੇਲਾ ਕਿੱਡਾ ਖਰਾਬ ਹੀ ਆ। ਚਲੋ ਜੀ, ਇੱਧਰ ਆਪਾਂ ਨੇ ਚਾਹ ਬਣਾਤੀ, ਮਿਸਤਰੀਆਂ ਨੂੰ ਚਾਹ ਦੇ ਦਈਏ ਵਿਚਾਰਿਆਂ ਨੂੰ ਪਹਿਲਾਂ। ਦੋ ਵੱਜ ਚੁੱਕੇ ਨੇ ਤੇ ਆਪਣੇ ਬੱਚੇ ਵੀ ਆ ਚੁੱਕੇ ਨੇ, ਇਹਨਾਂ ਨੂੰ ਦਿੰਦੇ ਆ ਦੁੱਧ ਰੋਟੀ। ਚਲੋ ਜੀ, ਚਾਹ ਆਪਣੀ ਬਣ ਗਈ, ਆਪਾਂ ਮਿਸਤਰੀਆਂ ਨੂੰ ਦੇ ਦਈਏ ਤੇ ਆਪਾਂ ਜਿਹੜਾ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰ ਲਾਂਗੇ, ਠੀਕ ਹੈ। ਅੱਗੋਂ ਹੀ ਆਪਾਂ ਇਹੀ ਵਲੌਗ ਜਿਹੜਾ ਕੰਟੀਨਿਊ ਕਰ ਦਾਂਗੇ, ਕਿਉਂਕਿ ਅੱਜ ਚਾਹ ਲੇਟ ਹੋ ਗਈ, ਨਹੀਂ ਤਾਂ ਮੈਂ ਡੇਢ ਵਜੇ ਚਾਹ ਧਰਦੀ ਹਾਂ, ਦੋ ਵਜੇ ਮਿਸਤਰੀਆਂ ਨੂੰ ਦੇ ਦੇਣੀ। ਅੱਜ ਮੈਂ ਦੋ ਵਜੇ ਚਾਹ ਧਰੀ ਹੈ ਤੇ ਦਸ ਮਿੰਟ ਹੋ ਚੁੱਕੇ ਨੇ, ਉਹ ਰੋਟੀ ਰੋਟੀ ਖਾ ਕੇ ਵਿਚਾਰੇ ਬੈਠੇ ਨੇ। ਤੇ ਬਾਕੀ ਚਲੋ ਜੀ, ਤੁਸੀਂ ਦੇਖੋ ਜਾ ਕੇ ਆਪਣੀ ਸੀਰੀਜ਼ ਸੱਸ ਤੇ ਨਨਾਣ ਦੀ ਚੌਧਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ, ਕਿਵੇਂ ਲੱਗੀ ਸਾਡੀ ਐਕਟਿੰਗ ਜਰੂਰ ਦੱਸਿਓ, ਠੀਕ ਹੈ ਜੀ। ਸਾਨੂੰ ਬੇਸਬਰੀ ਨਾਲ ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹੇਗਾ। ਤੇ ਜਿਹੜਾ ਕੋਈ ਸਾਨੂੰ ਆਪਣੀ ਸਟੋਰੀ ਦੱਸਣਾ ਚਾਹੁੰਦਾ ਉਹ ਵੀ ਸਾਨੂੰ ਤੁਸੀਂ ਦੱਸ ਸਕਦੇ ਹੋ, ਸਾਡੇ WhatsApp ਤੇ ਵੀ ਮੈਸੇਜ ਕਰ ਸਕਦੇ ਹੋ ਬੁਟੀਕ ਵਾਲੇ ਨੰਬਰ ਤੇ, ਠੀਕ ਹੈ ਜੀ। ਉੱਥੇ ਤੁਸੀਂ ਸਾਨੂੰ ਸਲਾਹ ਦੇ ਸਕਦੇ ਹੋ, ਆਪਣਾ ਦੱਸ ਸਕਦੇ ਹੋ ਤੁਸੀਂ ਐਵੇਂ ਦੀ ਸਟੋਰੀ ਸ਼ੂਟ ਕਰੋ ਤੇ ਅਸੀਂ ਜ਼ਰੂਰ ਉਹਨੂੰ ਦੇਖ ਕੇ ਸਟੋਰੀ ਨੂੰ ਤੇ ਜ਼ਰੂਰ ਕਰਾਂਗੇ। ਬਾਕੀ ਜੀ ਇਹਦੀ ਜਿਹੜੀ ਆਪਣੀ ਸਟੋਰੀ ਪਾਈ ਆਪਾਂ ਨੇ, ਇਹਦੇ ਕਾਫੀ ਪਾਰਟ ਆਉਣਗੇ, ਤੁਸੀਂ ਬਣੇ ਰਹੋ, ਠੀਕ ਹੈ ਜੀ, ਆਪਣੇ Mister and Missus Bassi channel ਤੇ ਤੇ ਆਪਣੇ ਇੱਧਰ ਬਾਸੀ ਫੈਮਿਲੀ ਤੇ। ਇੱਥੇ ਵੀ ਤੁਹਾਨੂੰ ਨਾਲ ਨਾਲ ਸਾਰਾ ਕੁਝ ਮਿਲਦਾ ਰਹੇਗਾ ਜਾਣਕਾਰੀ, ਠੀਕ ਹੈ ਜੀ। ਤੇ ਬਾਕੀ ਚਲੋ ਜੀ, ਮਿਲਦਾ ਤੁਹਾਨੂੰ ਨਵੇਂ ਵਲੌਗ ਦੇ ਨਾਲ।